ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਐਸਏਐਸ ਨਗਰ ਮੋਹਾਲੀ ਵੱਲੋਂ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਭਰਤੀ ਮੁਹਿੰਮ ਆਰੰਭ ਕੀਤੀ ਗਈ। ਇਸ ਮੌਕੇ ਤੇ ਸਾਬਕਾ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਸਾਬਕਾ ਮੰਤਰੀ ਮਹੇਸ਼ ਇੰਦਰ ਸਿੰਘ ਗਰੇਵਾਲ, ਹੀਰਾ ਸਿੰਘ ਗਾਬੜੀਆ, ਅਰਸ਼ਦੀਪ ਸਿੰਘ ਕਲੇਰ ਤੋਂ ਇਲਾਵਾ ਹਲਕਾ ਮੋਹਾਲੀ ਦੇ ਇੰਚਾਰਜ ਪਰਵਿੰਦਰ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਜੋ ਭਰਤੀ ਹੈ ਅਕਾਲੀ ਦਲ ਦੀ, ਉਹ ਸ਼ੁਰੂ ਕੀਤੀ ਗਈ ਹੈ। ਉਹਨੂੰ ਕੁਝ ਜ਼ਿਲ੍ਹਿਆਂ 'ਚ ਸ਼ੁਰੂ ਕੀਤਾ ਹੈ, ਕੁਛ ਅਸੀਂ ਦਫ਼ਤਰ 'ਚੋਂ ਸਾਰਾ ਜੋ ਪਾਰਲੀਮੈਂਟਰੀ ਬੋਰਡ ਸੀ, ਤਕਰੀਬਨ ਗਰੇਵਾਲ ਸਾਹਿਬ ਤੋਂ ਲੈ ਕੇ ਚੀਮਾ ਸਾਹਿਬ ਤੱਕ ਸਾਰੇ ਹਾਜ਼ਰ ਹੈ ਤੁਹਾਡੇ ਸਾਹਮਣੇ। ਇਹ ਸਾਰਿਆਂ ਨੇ ਪਹਿਲਾਂ ਆਪ ਵੀ ਪਰਚੀਆਂ ਕਟਾ ਕੇ ਸ਼ੁਰੂ ਕੀਤਾ। ਸੋ ਉਹਨੂੰ ਹੁਣ ਮੋਹਾਲੀ 'ਚ ਅਸੀਂ ਇਸ ਜਗ੍ਹਾ 'ਤੇ ਆ ਕੇ ਸ਼ੁਰੂ ਕਰਨ ਲੱਗੇ ਹਾਂ। ਇਹ ਸੋ ਸਾਰਾ ਅੱਜ ਤਾਂ ਕਿ ਸੰਗਤ ਉਤਸ਼ਾਹ ਆਵੇ, ਇਸ ਕਰਕੇ ਸਾਰੀ ਸੀਨੀਅਰ ਲੀਡਰਸ਼ਿਪ ਖੁਦ ਲੱਗੀ ਹੋਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪਿੰਡ ਬਾਦਲ ਪਿੰਡ ਤੋਂ ਆਪਣੇ ਪਰਚੀ ਭਰੀ ਹੈ। ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ 'ਚ, ਫਤਿਹਗੜ੍ਹ ਸਾਹਿਬ 'ਚ ਲੱਗੇ ਹੋਏ ਆ, ਸੰਗਰੂਰ 'ਚ ਹੈ, ਬਠਿੰਡੇ 'ਚ ਹੈ, ਕਾਫੀ ਜ਼ਿਲ੍ਹਿਆਂ 'ਚ ਅੱਜ ਕਾਫੀ ਸ਼ੁਰੂ ਕੀਤਾ ਹੈ। ਬਾਕੀ ਬਾਹਰਲੀਆਂ ਸਟੇਟਾਂ 'ਚ ਵੀ ਜੋ ਜੋ ਕਾਪੀਆਂ ਮਿਲੀ ਜਾਣਗੀਆਂ, ਸਾਰੇ ਸ਼ੁਰੂ ਕਰਨਗੇ। ਬਾਕੀ ਜੋ ਡਿਟੇਲ ਹੈ ਉਹਦੀ ਸਾਰੀ, ਕਿਸ ਤਰ੍ਹਾਂ ਹੋਣਾ ਹੈ, ਕਿਸ ਤਰ੍ਹਾਂ ਠੀਕ ਸਾਫ਼ ਸੁਥਰੀ ਹੋਵੇ, ਵੱਧ ਤੋਂ ਵੱਧ ਹੋਵੇ ਔਰ ਸਹੀ ਹੋਵੇ, ਉਹ ਸਾਰੀ ਡਿਟੇਲ ਤੁਹਾਨੂੰ ਚੀਮਾ ਸਾਹਿਬ ਦੱਸਣਗੇ।
ਚੀਮਾ ਸਾਹਿਬ, ਜਿਸ ਤਰ੍ਹਾਂ ਪਹਿਲਾਂ ਤਾਂ ਇਕੱਠ ਨੂੰ ਦੇਖ ਕੇ ਕਿਸ ਤਰ੍ਹਾਂ ਉਤਸ਼ਾਹ ਵੱਧਦਾ, ਅੱਜ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਭਰਤੀ ਮੁਹਿੰਮ ਨੂੰ ਲੈ ਕੇ ਉਤਸ਼ਾਹ ਹੈ।
ਦੇਖੋ, ਅੱਜ ਸਾਰੇ Punjab ਦੇ ਵਿੱਚ ਹੀ ਜਿਵੇਂ ਭੂੰਦੜ ਸਾਹਿਬ ਨੇ ਜ਼ਿਕਰ ਕੀਤਾ, ਵੱਡਾ ਉਤਸ਼ਾਹ ਹੈ। ਸਵੇਰੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਾਦਲ ਪਿੰਡ ਤੋਂ ਸ਼ੁਰੂ ਕੀਤਾ ਸੀ, ਫਿਰ ਫਰੀਦਕੋਟ ਦੇ ਵਿੱਚ ਵੀ ਪਾਰਟੀ ਦਫ਼ਤਰ ਵੀ ਸਾਰਾ ਪਾਰਲੀਮੈਂਟਰੀ ਬੋਰਡ ਜਿਹੜਾ ਸ਼ੁਰੂਆਤ ਕਰਾ ਕੇ ਆਇਆ। ਹੁਣ ਮੋਹਾਲੀ ਦੇ ਵਿੱਚ, ਪਟਿਆਲਾ ਦੇ ਵਿੱਚ, ਸੰਗਰੂਰ ਦੇ ਵਿੱਚ ਔਰ ਸਾਰੇ ਜ਼ਿਲ੍ਹਿਆਂ ਤੋਂ ਲੀਡਰ ਸਾਹਿਬਾਨ ਆਪੋ ਆਪਣੀਆਂ ਭਰਤੀ ਦੀਆਂ ਸਲਿੱਪਾਂ ਲੈਣ ਵਾਸਤੇ ਤੇ ਪਹੁੰਚ ਰਹੇ। ਇਸ ਕਰਕੇ ਬੜੀ ਚੜ੍ਹਦੀ ਕਲਾ ਵਾਲਾ ਮਾਹੌਲ ਹੈ ਔਰ ਪੱਚੀ ਲੱਖ ਦਾ ਟੀ- ਟੀਚਾ ਉਹ ਵਰਕਿੰਗ ਕਮੇਟੀ ਨੇ ਆਪਣੀ ਮੀਟਿੰਗ ਦੇ ਵਿੱਚ ਮਿੱਥਿਆ ਸੀਗਾ, ਪਰ ਜਿੱਦਾਂ ਦਾ ਜੋਸ਼ ਹੈ ਇਹ ਅਸੀਂ ਵੀਹ ਫਰਵਰੀ ਤੱਕ ਉਸ ਟੀਚੇ ਤੋਂ ਵਧਾ ਦਿਆਂ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਤਗੜੇ ਹੋ ਕੇ ਹੁਣ ਸਾਰੇ ਜਿਹੜੇ ਆ ਉਹ ਭਰਤੀ ਕਰਨ ਤੇ ਫਿਰ ਨਵੇਂ ਸਿਰੇ ਤੋਂ ਸਾਰੀਆਂ ਜਥੇਬੰਦਕ ਚੋਣਾਂ ਕਰਾ ਕੇ ਤੇ ਚੜ੍ਹਦੀ ਕਲਾ ਦੇ ਨਾਲ ਫਿਰ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ ਉਹਦੀ ਤਿਆਰੀ ਕਰੀਏ।
ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹਦੇ ਵਿੱਚ ਉਹਦਾ ਕੀ ਰੋਲ ਹੈ ਇਹਦੇ ਵਿੱਚ? ਇਸ ਭਰਤੀ ਨੂੰ ਵਿਰੋਧੀ ਕਹਿੰਦੇ ਕਹਿੰਦੇ ਸਾਡੀ ਤਾਂ ਕਹਿੰਦੇ।
ਦੇਖੋ, ਗੱਲ ਇਹ ਹੈ ਕਿ ਵਰਕਿੰਗ ਕਮੇਟੀ ਨੇ ਅਸੀਂ ਜਥੇਦਾਰ ਸਾਹਿਬ ਨੂੰ ਜਿਹੜੀਆਂ ਤਕਨੀਕੀ ਦਿੱਕਤਾਂ ਸੀ ਉਹ ਸਾਰੀਆਂ ਐਕਸਪਲੇਨ ਕਰਨ ਤੋਂ ਬਾਅਦ ਵਰਕਿੰਗ ਕਮੇਟੀ ਨੇ ਸਾਰੇ ਸਾਂਝੇ ਫੈਸਲੇ ਲੈ ਕੇ ਜਿਹੜੇ ਸੱਤਾਂ ਦੇ ਵਿੱਚੋਂ ਪੰਜ ਮੈਂਬਰਾਂ ਨੂੰ ਤਾਂ ਜ਼ਿੰਮੇਵਾਰੀਆਂ ਉਸੇ ਦਿਨ ਹੀ ਦੇ ਦਿੱਤੀਆਂ।
ਇੱਕ ਮੈਂਬਰ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਸੀਗੇ, ਉਹਨਾਂ ਨੂੰ ਬੇਨਤੀ ਕਰ ਦਿੱਤੀ ਗਈ ਸੀ ਕਿ ਜੇ ਤੁਸੀਂ ਬਣਨਾ ਤਾਂ ਜੀ ਸਦਕੇ ਬਣੋ, ਪਰ ਮੈਂਬਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਣਨ ਵਾਸਤੇ ਪਹਿਲਾਂ ਅਸਤੀਫਾ ਦੇਣਾ ਪੈਂਦਾ। ਇਸ ਕਰਕੇ ਜੇ ਉਹਨਾਂ ਨੇ ਫੈਸਲਾ ਕਰਨਾ, ਜੇ ਉਹ ਦੇ ਦੇਣਗੇ ਤਾਂ ਕੋਈ ਗੱਲ ਨਹੀਂ। ਵਡਾਲਾ ਸਾਹਿਬ ਨੂੰ ਸਾਰੀ ਪਾਰਟੀ ਹੱਥ ਜੋੜ ਹਟੀ ਭਈ ਜੇ ਤੁਸੀਂ ਪਾਰਟੀ ਚ ਆਉਣਾ ਚਾਹੁੰਦੇ ਹੋ ਜਾਂ ਕੋਈ ਹੋਰ ਤੁਹਾਡਾ ਸੱਜਣ ਹੈ ਤੇ ਡਿਸਪਲਿਨ ਕਮੇਟੀ ਨੇ ਤੁਹਾਡੇ ਤੇ ਕਾਰਵਾਈ ਕੀਤੀ ਸੀ, ਤੁਸੀਂ ਉਹਨਾਂ ਨੂੰ ਲਿਖ ਕੇ ਦੇ ਦਿਓ, ਕੋਈ ਗੱਲ ਨਹੀਂ। ਹੁਣ ਲੱਖਾਂ ਵਰਕਰ ਲੱਗੇ ਹੋਏ ਆ ਤੇ ਐਂ ਲੱਗਦਾ ਵੀ ਜਿਵੇਂ ਇੱਕੋ ਹੀ ਬੰਦਾ ਹੈਗਾ ਜਿਹਨੂੰ ਅਕਾਲ ਤਖਤ ਦਾ ਹੁਕਮ ਮੰਨਦਾ, ਬਾਕੀ ਮੰਨਦੇ ਨਹੀਂ। ਇਦਾਂ ਨਹੀਂ ਹੁੰਦਾ, ਸਾਰੇ ਹੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੈ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਕੱਲਾ ਬੰਦਾ ਖਿਲਾਰਾ ਪਾਉਂਦਾ ਚੰਗਾ ਨਹੀਂ ਲੱਗਦਾ। ਆ ਵੀ ਸਾਰੇ ਅਕਾਲੀ ਵਰਕਰ ਨੇ, ਸਾਰਿਆਂ ਦੀਆਂ ਕਿੱਡੇ ਕਿੱਡੇ ਵੱਡੀਆਂ ਕੁਰਬਾਨੀਆਂ ਨੇ ਤੇ ਉਹ ਵੀ ਹੁਣ ਜੇ ਆਉਣਾ ਚਾਹੁੰਦੇ, ਜੋ ਫੈਸਲਾ ਹੋਇਆ ਤੇ ਆਪਣਾ ਡਿਸਪਲਿਨ ਕਮੇਟੀ ਕੋਲ ਜਾਣ, ਕੋਈ ਨਾ ਤਾਂ ਕਿਸੇ ਨੂੰ ਕਰਦਾ ਨਹੀਂ।
ਦੇਖੋ, ਅੱਜ ਸਾਡਾ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਭਰਤੀ ਮੁਹਿੰਮ ਸ਼ੁਰੂ ਹੋਈ ਹੈ ਵੀਹ ਤਰੀਕ ਤੋਂ, ਤੇ ਅੱਜ ਜਿਹੜੇ ਸਾਡਾ ਵਿਧਾਨ ਸਭਾ ਹਲਕਾ ਸਾਹਿਬਜ਼ਾਦਾ Ajit ਸਿੰਘ ਨਗਰ, ਇਹਦੇ ਮੁਰਲੀ ਕਤਾਰ ਦੇ ਜਿਹੜੇ ਆਗੂ ਸਾਹਿਬਾਨ ਹੈ, ਉਹਨਾਂ ਦੀ ਅਸੀਂ ਮੀਟਿੰਗ ਬੁਲਾਈ ਹੈ। ਔਰ ਅੱਜ ਮੀਟਿੰਗ ਕਰਕੇ ਉਹਨਾਂ ਦੀਆਂ ਡਿਊਟੀਆਂ ਲਗਾ ਕੇ ਔਰ ਉਹਨਾਂ ਨੂੰ ਜੋ ਸਾਡੀ ਭਰਤੀ ਦਾ ਪ੍ਰੋਸੀਜਰ ਹੈ ਉਹ ਸਮਝਾ ਕੇ ਅੱਜ ਭਰਤੀ ਸ਼ੁਰੂ ਕਰਾਉਣ ਜਾ ਰਹੇ ਹਾਂ। ਔਰ ਉਸ ਤੋਂ ਬਾਅਦ ਸਾਡੇ ਡੈਲੀਗੇਟ ਬਣਨਗੇ, ਡੈਲੀਗੇਟ ਤੋਂ ਬਾਅਦ ਸਾਡੇ ਪ੍ਰਧਾਨ ਦੀ ਚੋਣ ਹੋਊਗੀ। ਉਹਦੇ ਵਾਸਤੇ ਅੱਜ ਅਸੀਂ ਇਹ ਸਾਡੀ ਲੀਡਰਸ਼ਿਪ ਇਕੱਤਰ ਹੋਈ ਹੈ।
ਕਿ ਲੱਗਦਾ ਤੁਹਾਨੂੰ ਅਗਲੀ ਜਿਹੜੀ ਚੋਣਾਂ ਆਉਣ ਵਾਲੀ ਉਹਦੇ ਵਾਸਤੇ ਕੀਤਾ ਜਾ ਰਿਹਾ ਕਿ ਕਿ
ਬਿਲਕੁਲ ਜੀ, ਇਹ ਦੋ ਹਜ਼ਾਰ ਸਤਾਈ ਨੂੰ ਟਾਰਗੇਟ ਰੱਖ ਕੇ ਸ਼੍ਰੋਮਣੀ ਅਕਾਲੀ ਦਲ, ਔਰ ਪੰਜ ਸਾਲ ਸਾਡੇ ਪ੍ਰਧਾਨ ਦੀ ਚੋਣ ਨੂੰ ਪਹਿਲਾਂ ਹੋ ਗਏ ਸੀਗੇ, ਪੰਜ ਸਾਲ ਪੂਰੇ ਹੋਣ ਤੋਂ ਬਾਅਦ ਇਹ ਜਿਹੜੀ ਹੈ ਇਹ ਪ੍ਰੋਸੀਜਰ ਅੱਜ ਫੇਰ ਸ਼ੁਰੂ ਹੋਇਆ।
ਸਰ, ਜਿੱਦਾਂ ਕਿ ਮਾਘੀ ਮੇਲੇ 'ਚ ਅਕਾਲੀ ਦਲ ਦੇ ਉੱਥੇ ਇਕੱਠ ਹੋਇਆ ਸੀ, ਉਹਨੂੰ ਦੇਖ ਕੇ ਲੱਗਦਾ ਕਿ ਅਕਾਲੀ ਦਲ ਦੁਬਾਰਾ ਜੀਵਿਤ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜ਼ਮੀਨ ਨਾਲ ਜੁੜੀ ਹੋਈ ਪਾਰਟੀ ਹੈ ਔਰ Punjab ਦੀ ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਜੋ ਕੰਮ Punjab ਸਰਕਾਰ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ Punjab 'ਚ ਸਰਕਾਰ ਰਹੀ, ਉਸ ਸਮੇਂ ਦੌਰਾਨ ਹੋਏ, ਲੋਕ ਅੱਜ ਵੀ ਯਾਦ ਕਰਦੇ ਆ। ਔਰ ਤੁਸੀਂ ਦੇਖਿਓ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਭਾਰੀ ਬਹੁਮਤ ਨਾਲ ਸਰਕਾਰ ਬਣਾਊ।
ਪਿੱਛੇ ਸਰ ਇੰਨੀ ਉਥਲ ਪੁਥਲ ਉਥਲ ਪੁਥਲ ਹੋਈ ਹੈ ਅਕਾਲੀ ਦਲ ਵਿੱਚ, ਉਸ ਨੂੰ ਲੈ ਕੇ ਕਿੰਨਾ ਅੱਗੇ ਦੇਖਦੇ ਹੋ ਕੀ ਹੁਣ ਅੱਗੇ ਕੀ ਸਕੋਪ ਹੈਗਾ?
ਦੇਖੋ, ਇਹ ਦੇਖੋ ਚੱਲਦਾ ਰਹਿੰਦਾ, ਕੋਈ ਗੱਲ ਨਹੀਂ, ਪਰ ਸਾਰੇ ਤਕੜੇ ਹੋ ਕੇ ਇਹ ਲੜਾਈ ਹੈ ਜਿਹੜੀ ਉਹ Punjab ਦੇ ਪੁੱਤ ਬਣ ਕੇ ਸਾਰੇ ਲੜਾਈ ਲੜਨਗੇ। ਔਰ ਮੈਨੂੰ ਆਸ ਹੈ ਕਿ ਜਿਹੜੇ ਸਾਡੇ ਭਰਾ ਸਾਤੋਂ ਬਿਖਰ ਕੇ ਗਏ ਨੇ, ਉਹ ਵੀ ਇੱਕ ਨਾ ਇੱਕ ਦਿਨ ਸਾਡੇ 'ਚ ਇਕੱਠੇ ਹੋ ਕੇ ਲੜਾਈ ਲੜਨਗੇ।
ਜਿਹੜੀ ਟੀਮ ਜਿਹੜੀ ਟੀਮ ਤੁਸੀਂ ਚੁਣੋਗੇ ਇੱਥੋਂ ਦੀ, ਉਹਦਾ ਅੱਗੇ ਵਰਕਿੰਗ ਪ੍ਰੋਜੈਕਟ ਕੀ ਹੋਊਗਾ?
ਦੇਖੋ, ਫਿਰ ਉਹ ਦੇਖੋ ਪਹਿਲਾਂ ਜ਼ਿਲ੍ਹੇ ਦੇ ਡੈਲੀਗੇਟ ਬਣੂ, ਜ਼ਿਲ੍ਹੇ ਤੋਂ ਬਾਅਦ Punjab ਵਾਲਾ ਬਣੂ, Punjab ਵਾਲਾ ਫਿਰ ਪ੍ਰਧਾਨਗੀ ਦੀ ਚੋਣ ਕਰੂ, ਫਿਰ ਜ਼ਿਲ੍ਹੇ ਦਾ ਪ੍ਰਧਾਨ ਬਣੂ, ਸਾਰਾ ਕੁਝ ਨਵਾਂ ਪ੍ਰੋਸੈਸ ਚੱਲੇਗਾ।
ਜਿਹੜੇ ਪਹਿਲੇ ਹੈਗੇ ਆ ਪ੍ਰਧਾਨ, ਉਹ ਕੀ?
ਉਹ ਸਾਰਾ ਬਾਡੀ ਭੰਗ ਹੈ ਜੀ। ਹੁਣ ਜਿਹੜੀ ਨਵੀਂ ਭਰਤੀ ਦੇ ਨਾਲ ਜਿਹੜੀ ਹੈ ਉਹ ਨਵੀਂ ਜਥੇਬੰਦੀ ਬਣੂ।
ਅੱਜ ਪ੍ਰਧਾਨ ਵੀ ਚੁਣਿਆ ਜਾ ਸਕਦਾ ਇੱਥੇ ਕਿ ਨਹੀਂ?
ਨਹੀਂ ਨਹੀਂ, ਇੱਥੇ ਕੁਝ ਨਹੀਂ ਜੀ, ਇੱਥੇ ਤਾਂ ਸਿਰਫ ਭਰਤੀ ਦਾ ਪ੍ਰੋਸੀਜਰ ਸਮਝਾ ਕੇ ਭਰਤੀ ਸ਼ੁਰੂ ਕਰਾਉਣੀ ਹੈ।
ਓਨਲੀ ਬਸ ਕਿੰਨੇ ਕੁ ਮੈਂਬਰ ਸੋਚਦੇ ਹੋ ਆਪ ਤੋਂ ਬਣਾਓਗੇ?
ਪੱਚੀ ਤੋਂ ਤੀਹ ਹਜ਼ਾਰ ਦਾ ਸਾਡਾ ਟਾਰਗੇਟ ਹੈ ਇਸ ਹਲਕੇ ਤੋਂ।
ਤੁਹਾਨੂੰ ਕੋਈ ਹਾਈਕਮਾਂਡ ਵੱਲੋਂ ਟਾਰਗੇਟ ਵੀ ਮਿਲਿਆ?
ਨਹੀਂ, ਕੋਈ ਟਾਰਗੇਟ ਨਹੀਂ ਮਿਲਿਆ। ਸਾਡੀ ਆਪਣੀ ਮਨਸਾ ਵੀ ਅਸੀਂ ਵੱਧ ਤੋਂ ਵੱਧ ਭਰਤੀ ਕਰੀਏ ਤਾਂ ਜੋ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰ ਸਕੀਏ। ਤਕੜਾ ਤਾਂ ਹੀ ਹੋਊਗਾ ਜੇ ਸਾਡੇ ਨਾਲ ਵਰਕਰ ਹੋਣਗੇ।
ਨਹੀਂ, ਕੱਲਾ ਕੱਲਾ ਮੋਹਾਲੀ ਦੇ ਹੀ ਸੋਚੋਗੇ ਕਿ ਅਗਰ ਡੇਰਾ ਬੱਸੀ, ਜ਼ੀਰਕਪੁਰ ਜੀ?
ਦੇਖੋ, ਜ਼ਿਲ੍ਹੇ ਦੀ ਅੱਜ ਤਾਂ ਅਸੀਂ ਮੋਹਾਲੀ ਹਲਕੇ ਦਾ ਹੀ ਕਰਿਆ, ਬਾਕੀ ਜ਼ਿਲ੍ਹੇ ਦੀ ਜਥੇਬੰਦੀ ਹੈ ਜਿਹੜੀ ਪੁਰਾਣੀ, ਉਹ ਵੀ ਭਰਤੀ ਕਰ ਰਹੀ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।